ਮੈਂ ਪ੍ਰਭੂ ਦੀ ਝਲਕ ਵੇਖੀ ਹੈ, ਪਰਮਾਤਮਾ ਨੂੰ ਵੇਖਿਆ। ਅਗਰ ਸੁਰਤ ਅੱਗੇ ਲੰਘ ਗਈ ਤਾਂ ਵਿਚਾਰਾਂ ਦਾ ਤਾਂਤਾ ਖਤਮ, ਫੁਰਨਿਆਂ ਦਾ ਜਿਹੜਾ ਜਮਾਓ ਹਰ ਵਕਤ ਰਹਿੰਦਾ ਹੈ ਉਹ ਖਤਮ, ਬਹੁਤ ਵੱਡੀ ਇਕਾਗਰਤਾ ਨਸੀਬ ਹੋ ਜਾਏਗੀ। ਜਪ ਜਾਰੀ ਰਿਹਾ ਤਾਂ ਸੁਰਤ ਉੱਪਰ ਜਾ ਸਕੇਗੀ, ਵਰਨਾ ਇਸ ਥਾਂ ਤੇ ਖਤਰਾ ਆਉਂਦਾ ਹੈ ਪਿੱਛੇ ਮੁੜ ਜਾਣ ਦਾ, ਥੱਲੇ ਡਿੱਗ ਜਾਣ ਦਾ ਅਕਸਰ ਖਤਰਾ ਰਹਿੰਦਾ ਹੈ। ਵਿਸ਼ਵਾਮਿੱਤਰ ਜੈਸੇ, ਸ਼੍ਰਿੰਗੀ ਜੈਸੇ ਔਰ ਇਸ ਤੋਂ ਇਲਾਵਾ ਹੋਰ ਬੜੇ ਬੜੇ ਰਿਸ਼ੀ ਜੋ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਅਸੀਂ, ਭ੍ਰਸ਼ਟ ਹੋਏ, ਦੇਵਤੇ ਭ੍ਰਸ਼ਟ ਹੋਏ, ਇੰਦਰ ਜੈਸੇ, ਮਹਾਦੇਵ ਜੈਸੇ, ਵਿਸ਼ਨੂੰ ਜੈਸੇ। ਕਹਾਣੀਆਂ ਤੁਸੀਂ ਪੜ੍ਹੋਗੇ ਤੇ ਦੰਗ ਰਹਿ ਜਾਓ। ਔਰ ਰਿਸ਼ੀ ਕਿਉਂ ਕਹਿ ਗਿਆ ਕਿਹਾ ਗਿਆ? ਵਾਕਈ ਰਿਸ਼ੀ ਸਨ, ਜਪ ਕੀਤਾ ਸੀ। ਤੇ ਇਸ ਤਰ੍ਹਾਂ ਦੇ ਬੰਦੇ ਦਾਸ ਨੇ ਸੈਂਕੜੇ ਵੇਖੇ ਜਿਨ੍ਹਾਂ ਨੂੰ ਬਹੁਤ ਵੱਡੀ ਇਕਾਗਰਤਾ ਤੇ ਕੁਝ ਰਸ ਮਿਲ ਗਿਆ, ਲੇਕਿਨ ਹੁਣ ਕਹਿੰਦੇ ਨੇ ਗੱਲ ਨਹੀਂ ਹੈ, ਗਵਾ ਬੈਠੇ, ਸਿਲਸਿਲਾ ਨਹੀਂ ਬਣਿਆ। ਜਾਗੀ ਸੀ ਕੁੰਡਲਨੀ, ਉੱਠੀ ਸੀ ਸੁਰਤ, ਜਾਗਿਆ ਸੀ ਮਨ, ਫਿਰ ਸੌਂ ਗਿਆ, ਫਿਰ ਥੱਲੇ ਆ ਗਿਆ, ਫਿਰ ਥੱਲੇ ਡਿੱਗਿਆ। ਸਾਵਧਾਨੀ ਰਹਿ ਇਥੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੇਤ। ਬੜੀ ਸਾਵਧਾਨੀ ਰੱਖੀ, ਇੱਕ ਪਾਸੇ ਖਾਈਆਂ ਨੇ, ਇੱਕ ਪਾਸੇ ਖੱਡ ਨੇ, ਗਿਰਨ ਦਾ ਡਰ ਹੈ। ਇਸ ਵਾਸਤੇ ਬੜਾ ਸੁਚੇਤ ਤੇ ਸਾਵਧਾਨ ਹੋ ਕੇ ਚਲੇ। ਇੱਥੇ ਅਨਹਦ ਧੁਨੀਆਂ ਮਨੁੱਖ ਨੂੰ ਸੁਣਾਈ ਦੇਣ ਲੱਗ ਪੈਂਦੀਆਂ ਔਰ ਅਨਹਦ ਧੁਨ ਪਰਮਾਤਮਾ ਦੀ ਆਵਾਜ਼ ਹੈ, ਖਸਮ ਦੀ ਆਵਾਜ਼ ਹੈ, ਪ੍ਰਭੂ ਦੀ ਆਵਾਜ਼ ਹੈ। ਸਤਿਗੁਰ ਕਹਿੰਦੇ ਨਾ, ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹਿਓ ਜਗ ਮਾਹਿ। ਜੋ ਮੈਨੂੰ ਪ੍ਰਭੂ ਨੇ ਆਖਿਆ ਮੈਂ ਕਹਿ ਰਿਹਾ ਜਗਤ ਨੂੰ। ਤੋ ਪ੍ਰਭੂ ਜੋ ਕਹਿ ਰਿਹਾ ਹੈ ਉਹ ਕੀ ਹੈ? ਉਹ ਅਨਾਹਦ ਧੁਨ ਹੈ, ਪਰਮ ਪੁਰਖ ਸੁਣਦੇ ਨੇ ਉਹਨੂੰ, ਫਿਰ ਰਸਨਾ ਨਾਲ ਬਿਆਨ ਕਰ ਦਿੰਦੇ ਨੇ ਜਗਤ ਨੂੰ ਵੀ ਪ੍ਰਭੂ ਨੇ ਇਹ ਆਖਿਆ, ਇਹ ਵਾਜੇ ਸੁਣੇ ਨੇ, ਇਹ ਧੁਨਾਂ ਸੁਣੀਆਂ ਨੇ, ਇਹ ਗੁੰਜਾਰ ਅੰਦਰ ਪਈ ਹੈ, ਇਹ ਗੀਤ ਸੁਣਾਈ ਦਿੱਤਾ ਹੈ, ਇਹ ਸੰਗੀਤ ਸੁਣਾਈ ਦਿੱਤਾ ਹੈ। ਇੱਥੇ ਰਸਨਾ ਖਾਮੋਸ਼ ਹੋ ਜਾਂਦੀ ਹੈ, ਹੁਣ ਰਸਨਾ ਨਹੀਂ ਜਪਦੀ। ਹੁਣ ਅਨਹਦ ਧੁਨੀ ਤੇ ਪ੍ਰਾਣਾਂ ਦੇ ਚ ਰਮਿਆ ਹੋਇਆ ਇਹ ਨਾਮ, ਇਹ ਸੁਭਾਵਿਕ ਚੱਲਦਾ, ਸਹਿਜੇ ਚੱਲਦਾ। ਤੇ ਵਿਸਤਾਰ ਮੈਂ ਤੁਹਾਡੇ ਸਾਹਮਣੇ ਰੱਖ ਚੁੱਕਿਆ, ਲਮਕਾਵਾਂ ਨਾ ਸਮੇਂ ਨੂੰ। ਕੁੰਡਲਨੀ ਇੱਥੇ ਸਹਿਜੇ ਉੱਠਦੀ ਏ ਕੰਠ ਤੱਕ। ਇੱਥੇ ਤੱਕ ਪਹੁੰਚਦਿਆਂ ਬੰਦਾ ਸਾਧਕ ਨਹੀਂ ਰਹਿੰਦਾ, ਸਿੱਧ ਹੋ ਜਾਂਦਾ ਹੈ। ਸਾਧਕ ਕਹਿੰਦੇ ਨੇ ਜੋ ਸਾਧਨਾ ਕਰ ਰਿਹਾ।
ਤੇ ਜਿਹਦੀ ਸਾਧਨਾ ਨੂੰ ਸਿੱਧੀ ਮਿਲ ਗਈ, ਉਹਨੂੰ ਕਹਿੰਦੇ ਨੇ ਸਿੱਧ ਪੁਰਸ਼ ਹੈ, ਇਹਨੇ ਮੰਤਰ ਸਿੱਧ ਕਰ ਲਿਆ। ਇਸ ਤਰ੍ਹਾਂ ਦੇ ਬੰਦੇ ਦੀ ਕੀ ਪਹਿਚਾਣ? ਇਸ ਤਰ੍ਹਾਂ ਦੇ ਬੰਦੇ ਦੇ ਹੱਥ ਦੇ ਵਿੱਚ ਬਰਕਤਾਂ ਆਉਣਗੀਆਂ। ਇਸ ਤਰ੍ਹਾਂ ਦੇ ਬੰਦੇ ਦੀ ਰਸਨਾ ਦੇ ਵਿੱਚ ਸਤਿਆ ਹੋਵੇਗੀ, ਬੋਲ ਮਿਥਿਆ ਨਹੀਂ ਹੋਵੇਗਾ। ਔਰ ਇਸ ਤਰ੍ਹਾਂ ਦੇ ਬੰਦੇ ਦੇ ਕਦਮਾਂ ਦੇ ਵਿੱਚ ਕ੍ਰਾਂਤੀ ਹੋਵੇਗੀ। ਇਸ ਵਾਸਤੇ ਸੰਗਤ ਦੀ ਚਰਨ ਧੂੜੀ ਮਸਤਕ ਤੇ ਲਾਉਣ ਵਾਸਤੇ ਪਤਾ ਕਿਉਂ ਆਖਿਆ ਹੈ? ਮਤਾਂ ਕੋਈ ਐਸਾ ਪੁਰਸ਼ ਹੋਵੇ ਜਿਹੜਾ ਸਿੱਧ ਹੋਵੇ, ਉਹਦੀ ਖਾਕ ਬਦਲ ਦੇਵੇਗੀ ਮਸਤਕ ਦੀਆਂ ਰੇਖਾ। ਉਸ ਖਾਕ ਦੇ ਵਿੱਚ ਬੜੀ ਬਰਕਤ ਹੈ। ਅਗਰ ਕੋਈ ਬੰਦਾ ਨਾਮ ਜਪੇ ਨਾ ਔਰ ਵਾਕਈ ਰਸ ਦੇ ਚ, ਤਾਂ ਦੋ ਵਸਤੂਆਂ ਤੇ ਸਭ ਤੇ ਜ਼ਿਆਦਾ ਅਸਰ ਪਏਗਾ, ਪਾਣੀ ਦੇ ਉੱਤੇ ਤੇ ਰੇਤ ਦੇ ਉੱਤੇ, ਮਿੱਟੀ ਦੇ ਉੱਤੇ। ਇਹਨਾਂ ਦੋਵਾਂ ਤੇ ਜ਼ਿਆਦਾ ਅਸਰ ਪੈਂਦਾ ਹੈ। ਪਾਣੀ ਆਤਮਸਾਤ ਕਰ ਲੈਂਦਾ, ਮਿੱਟੀ ਆਤਮਸਾਤ ਕਰ ਲੈਂਦੀ ਹੈ ਸ਼ਬਦ ਦੀਆਂ ਲਹਿਰਾਂ ਨੂੰ। ਸ਼ਬਦ ਨਾਲ ਜੋ ਰਸ ਬਣਦਾ ਹੈ ਜਪਦੇ ਹੋਇਆਂ, ਤੇ ਆਲੇ ਦੁਆਲੇ ਉਹ ਜਿਹੜੀਆਂ ਤਰੰਗਾਂ ਨੇ ਉਹਨੂੰ ਪਾਣੀ ਆਤਮਸਾਤ ਕਰ ਲੈਂਦਾ। ਦਰਬਾਰ ਸਾਹਿਬ ਦੇ ਸਰੋਵਰ ਨੂੰ ਅੰਮ੍ਰਿਤ ਸਰੋਵਰ ਕਿਉਂ ਆਖਿਆ ਗਿਆ? ਇਤਨੇ ਅਭਿਆਸੀਆਂ ਨੇ ਉਸਦੇ ਕੰਢੇ ਤੇ ਬੈਠ ਕੇ ਨਾਮ ਜਪਿਆ ਔਰ ਇਤਨਾ ਜਪਿਆ, ਇਤਨੀ ਦਫਾ ਜਪਿਆ ਕਿ ਉਸ ਪਾਣੀ ਨੇ ਅੰਮ੍ਰਿਤਮਈ ਨਾਮ ਨੂੰ ਇਤਨਾ ਆਤਮਸਾਤ ਕਰ ਲਿਆ, ਲੀਨ ਕਰ ਲਿਆ, ਉਹ ਪਾਣੀ ਪਾਣੀ ਨਹੀਂ ਰਿਹਾ, ਅੰਮ੍ਰਿਤ, ਉਹ ਅੰਮ੍ਰਿਤ ਸਰੋਵਰ ਹੈ। ਉਹਦੇ 'ਚ ਬਰਕਤਾਂ ਨੇ, ਅੱਜ ਵੀ ਬਰਕਤਾਂ ਨੇ, ਅੱਜ ਵੀ ਬੜੀ ਗੱਲ ਹੈ। ਅੱਜ ਵੀ ਆਏ ਦਿਨ ਕਰਿਸ਼ਮੇ ਵਰਤਦੇ ਨੇ, ਬਸ਼ਰਤੇ ਭਾਂਡਾ ਬੰਦੇ ਕੋਲ ਹੋਵੇ ਤੇ ਭਾਂਡਾ ਹੈ ਸ਼ਰਧਾ ਅਗਰ ਹੋਵੇ ਤਾਂ ਅੱਜ ਵੀ ਗੱਲ ਹੈ। ਰੇਤ ਵੀ ਆਤਮਸਾਤ ਕਰ ਲੈਂਦੀ ਹੈ ਉਹਨਾਂ ਲਹਿਰਾਂ ਨੂੰ। ਇਸ ਵਾਸਤੇ ਪਾਣੀ ਅੰਮ੍ਰਿਤ ਬਣ ਜਾਂਦਾ ਹੈ ਤੇ ਰੇਤ ਇਤਨੀ ਪਾਵਨ ਹੋ ਜਾਂਦੀ ਹੈ ਕਿ ਉਹਨੂੰ ਮਸਤਕ ਤੇ ਲਾਣਾ ਪੈਂਦਾ ਹੈ। ਔਰ ਸਾਹਿਬ ਮੰਗਦੇ ਨੇ, ਅੰਤਰ ਜਾਮੀ ਪੁਰਖ ਬਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਅਹੈ ਸੁਖ ਮੰਗੇ ਮੋਕੋ ਕਰ ਸੰਤਨ ਕੀ ਧੂਰੇ। ਗੁਰਸਿੱਖਾਂ ਕੀ ਹਰ ਧੂਰ ਦੇ ਹਮ ਪਾਪੀ ਵੀ ਗਤ ਪਾਏ। ਧੂੜ ਇਤਨੀ ਪਾਵਨ ਹੋ ਜਾਂਦੀ ਹੈ, ਇਤਨੀ ਪਵਿੱਤਰ ਹੋ ਜਾਂਦੀ ਹੈ, ਮਸਤਕ ਤੇ ਲਾਂਦਿਆਂ ਕੁਛ ਮਨ ਦੇ ਭਾਵ ਬਦਲਦੇ ਨੇ। ਔਰ ਇਹ ਕਲਪਨਾ ਮਾਤਰ ਨਾ ਸਮਝ ਲੈਣਾ, ਇਹਨੂੰ ਲੰਬੇ ਚੌੜੇ ਅਭਿਆਸ ਤੋਂ ਬਾਅਦ ਫਕੀਰਾਂ ਨੇ, ਅਵਤਾਰੀ ਪੁਰਸ਼ਾਂ ਨੇ, ਬ੍ਰਹਮ ਗਿਆਨੀਆਂ ਨੇ ਆਖਿਆ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਦਿਨ ਭਾਈ ਨੰਦ ਲਾਲ ਨੂੰ ਕਹਿਣ ਲੱਗੇ, ਬਹੁਤ ਖੁਸ਼ ਹਾਂ, ਅੱਜ ਤੂੰ ਕੁਛ ਮੰਗ।
ਤੋ ਭਾਈ ਸਾਹਿਬ ਕਹਿੰਦੇ ਨੇ ਇੱਕ ਆਰਜ਼ੂ ਰਹਿ ਗਈ ਹੈ, ਸਿਰਫ ਇੱਕ ਇੱਛਾ। ਹਿਰਦਾ ਟੋਲ ਕੇ ਮੈਂ ਵੇਖਿਆ, ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ ਨੇ, ਇੱਕ ਇੱਛਾ ਰਹਿ ਗਈ ਹੈ। ਕੀ? ਸ਼ਬਦ ਕੁਰਬਾਨ ਖਾਕੇ ਰਾਹੇ ਸੰਗਤ, ਦਿਲੇ ਗੋਇਆ ਹਮੀ ਬਸ ਆਰਜ਼ੂ ਕਰਦਾ। ਐ ਮੇਰੇ ਪਾਤਸ਼ਾਹ, ਇੱਕੋ ਹੀ ਆਰਜ਼ੂ ਰਹਿ ਗਈ ਹੈ, ਇੱਕੋ ਹੀ ਤਮੰਨਾ, ਬਾਕੀ ਸਭ ਪੂਰੀਆਂ ਹੋ ਗਈਆਂ। ਜਿਸ ਜਿਸ ਰਸਤੇ ਤੋਂ ਇਹ ਪਾਵਨ ਸੰਗਤ, ਇਹ ਨਾਮ ਰਸੀਏ, ਇਹ ਰੰਗ ਰਤੜੇ, ਇਹ ਨਾਮ ਅਭਿਆਸੀਏ, ਇਹ ਆਤਮ ਤਰੰਗ ਦਾ ਜੀਵਨ ਬਤੀਤ ਕਰਨ ਵਾਲੇ, ਇਹ ਰਸ ਭਿੰਨੇ ਪੁਰਸ਼ ਜਿੱਥੋਂ ਜਿੱਥੋਂ ਲੰਘ ਕੇ ਆਏ ਨੇ, ਉਹਨਾਂ ਰਸਤਿਆਂ ਦੀ ਖਾਕ ਮੈਨੂੰ ਬਣਾ ਤਾਂ ਕਿ ਉਸ ਖਾਕ ਨੂੰ ਲੋਕੀ ਮਸਤਕ ਤੇ ਲਾਣ। ਮੈਨੂੰ ਇਹਨਾਂ ਦੇ ਕਦਮਾਂ ਦੀ ਖਾਕ ਬਣਾ, ਤੇ ਜੇ ਮੈਂ ਇਹਨਾਂ ਦੇ ਕਦਮਾਂ ਦੀ ਖਾਕ ਬਣ ਗਿਆ ਤੇ ਕਦਮਾਂ ਦੀ ਖਾਕ ਨੂੰ ਫਿਰ ਮਸਤਕ ਨਸੀਬ ਹੋਵੇਗਾ। ਬੜੀ ਵੱਡੀ ਗੱਲ ਭਾਈ ਸਾਹਿਬ ਨੇ ਕਹਿ ਦਿੱਤੀ। ਹਾਫਿਜ਼ ਕਹਿੰਦੇ ਨੇ ਸੁਰਮਾ ਕੁਨ ਤੋ ਖਾਕ ਔਲੀਆ ਤਾਬਾ ਬੀਨੀ ਇਬਤਦਾ ਤਾ ਇੰਤਹਾ। ਅੱਲਾ ਜਿਨ੍ਹਾਂ ਦੇ ਅੰਦਰ ਪ੍ਰਗਟ ਹੋ ਗਿਆ ਹੈ, ਅੱਲਾ ਦਾ ਮੰਤਰ ਜਿਨ੍ਹਾਂ ਨੇ ਸਿੱਧ ਕਰ ਲਿਆ, ਉਹਨਾਂ ਦੇ ਕਦਮਾਂ ਦੀ ਖਾਕ ਦਾ ਸੁਰਮਾ ਬਣਾ। ਜੇ ਤੂੰ ਸ਼ੁਰੂ ਤੋਂ ਲੈ ਕੇ ਆਖਰਿਤ ਤੱਕ, ਇਬਤਦਾ ਤੋਂ ਲੈ ਕੇ ਇੰਤਹਾ ਤੱਕ, ਆਦ ਤੋਂ ਲੈ ਕੇ ਅੰਤ ਤੱਕ ਵੇਖਣਾ ਚਾਹਨਾ ਹੈ ਤਾਂ ਐਸਾ ਕਰ। ਸੁਰਮਾ ਕੁਨ ਤੋ ਖਾਕ ਔਲੀਆ ਤਾਬਾ ਬੀਨੀ ਇਬਤਦਾ ਤਾ ਇੰਤਹਾ। ਸਿੱਧ ਪੁਰਸ਼ ਜਿੱਥੇ ਬੈਠ ਕੇ ਨਾਮ ਜਪਦਾ ਹੈ, ਪਾਣੀ ਪਵਿੱਤਰ ਕਰਦਾ ਹੈ, ਖਾਕ ਨੂੰ ਪਵਿੱਤਰ ਕਰਦਾ ਹੈ। ਇਸ ਵਾਸਤੇ ਅਨੇਕਾਂ ਐਸੇ ਸਰੋਵਰ ਭਾਰਤ ਦੇ ਵਿੱਚ ਅੰਮ੍ਰਿਤ ਜਾਣ ਕੇ ਅੱਜ ਵੀ ਪੂਜੇ ਜਾਂਦੇ ਨੇ ਤੇ ਖਾਕ ਨੂੰ ਮਸਤਕ ਤੇ ਲਾਇਆ ਜਾਂਦਾ। ਸੰਗਤ ਦੀ ਮਤਾਂ ਇੱਕ ਦੋ ਸਿੱਧ ਪੁਰਸ਼ ਬੈਠੇ ਹੋਣ, ਮਤਾਂ ਇੱਕ ਦੋ ਰਸਿਕ ਹੋਵਨ, ਤੇ ਉਹਨਾਂ ਦੀ ਖਾਕ ਮਸਤਕ ਬਦਲ ਦੇਵੇ, ਰੇਖਾਂ ਬਦਲ ਦੇਵੇ। ਬੜੀ ਗੱਲ ਹੈ ਇਸ ਦੇ ਵਿੱਚ। ਤੋ ਇੱਥੇ ਕੰਠ ਤੱਕ ਕੁੰਡਲਨੀ ਦੇ ਪਹੁੰਚਦਿਆਂ, ਸੁਰਤ ਦੇ ਪਹੁੰਚਦਿਆਂ, ਜੀਵਨ ਸ਼ਕਤੀ ਜਦ ਜਾਗਦੀ ਹੈ ਤੇ ਇੱਥੇ ਤੱਕ ਪਹੁੰਚਦੀ ਹੈ, ਇਹਨੂੰ ਕਹਿੰਦੇ ਨੇ ਵਿਸ਼ੁੱਧ ਚੱਕਰ। ਤੋ ਬਚਨਾਂ ਦੇ ਵਿੱਚ ਸਤਿਆ ਆ ਗਈ, ਹੱਥਾਂ ਦੇ ਵਿੱਚ ਬਰਕਤ ਆ ਗਈ, ਕਦਮਾਂ ਦੇ ਵਿੱਚ ਕ੍ਰਾਂਤੀ ਆ ਗਈ। ਇਸੇ ਨੂੰ ਹੀ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਨੌ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਹੁਣ ਇਹ ਤੇ ਸਿੱਧ ਹੋ ਗਿਆ, ਮੰਤਰ ਸਿੱਧ ਹੋ ਗਿਆ।
ਮੰਤਰ ਕੋਈ ਜਪ ਰਿਹਾ ਹੈ ਤਾਂ ਸਾਧਕ ਸਾਧੂ, ਤੇ ਮੰਤਰ ਜਪਦਿਆਂ ਜਪਦਿਆਂ ਫਲਦਾਇਕ ਹੋ ਗਿਆ, ਸਿੱਧ ਹੋ ਗਿਆ। ਸਿੱਧ ਦਾ ਕੋਈ ਹੋਰ ਲੰਬਾ ਚੌੜਾ ਮਤਲਬ ਨਹੀਂ ਹੈ। ਸਿੱਧ ਮੰਤਰ ਦੀ ਸ਼ਕਤੀ ਪ੍ਰਾਪਤ ਹੋ ਗਈ ਹੈ, ਮੰਤਰ ਦੀ ਤਾਕਤ ਪ੍ਰਾਪਤ ਹੋ ਗਈ ਹੈ। ਇਸ ਤਰ੍ਹਾਂ ਦਾ ਪੁਰਸ਼ ਜੋ ਬੋਲੇਗਾ ਹੋ ਜਾਏਗਾ, ਉਹਦੇ ਹੱਥਾਂ 'ਚ ਬੜੀ ਬਰਕਤ ਹੋਵੇਗੀ। ਅਸੀਸ ਦੇਣ ਦੀ ਪ੍ਰਥਾ ਇੱਥੋਂ ਹੀ ਚੱਲੀ। ਔਰ ਇਸ ਤਰ੍ਹਾਂ ਦੇ ਬੰਦੇ ਦੇ ਕਦਮਾਂ ਦੇ ਵਿੱਚ ਕ੍ਰਾਂਤੀ ਹੋਵੇਗੀ। ਤੇ ਸਿੱਧ ਪੁਰਸ਼ ਤੁਸੀਂ ਲੱਭੋ ਤੇ ਸ਼ਾਇਦ ਕਰੋੜਾਂ 'ਚ ਇੱਕ। ਸਾਧੂ ਜੋ ਸਾਧਨਾ ਕਰ ਰਹੇ ਨੇ ਲੱਖਾਂ 'ਚ ਕੋਈ ਇੱਕ। ਤੇ ਸਾਧਨਾ ਜੋ ਨਹੀਂ ਕਰ ਰਹੇ, ਸਾਰੀ ਦੁਨੀਆ ਦੀ ਆਬਾਦੀ ਇਸੇ ਹੀ ਤਰੀਕੇ ਨਾਲ ਭਰੀ ਪਈ ਹੈ, ਸਾਧਨਾ ਕਰ ਹੀ ਨਹੀਂ ਰਹੇ। ਜਪ ਜਾਰੀ ਹੈ, ਅਨਾਹਦ ਪ੍ਰਾਣਾਂ ਦੇ ਚ ਰਮਿਆ ਹੋਇਆ ਸ਼ਬਦ ਜਾਰੀ ਹੈ ਔਰ ਕੁੰਡਲਨੀ ਹੋਰ ਉੱਪਰ ਉੱਠ ਰਹੀ ਹੈ। ਜੀਵਨ ਚੇਤਨਾ, ਜੀਵਨ ਸ਼ਕਤੀ ਹੋਰ ਉੱਪਰ ਉੱਠ ਰਹੀ ਹੈ ਤੇ ਆਪਣੇ ਆਖਰੀ ਗ੍ਰਹਿ ਨੂੰ, ਆਖਰੀ ਚੱਕਰ ਨੂੰ, ਆਖਰੀ ਦਰਵਾਜ਼ੇ ਨੂੰ ਖੋਲ ਕੇ ਪਰਮ ਧਾਮ ਦੇ ਵਿੱਚ ਪਹੁੰਚਣਾ ਚਾਹੁੰਦੀ ਹੈ। ਉਸ ਆਗਿਆ ਚੱਕਰ ਨੂੰ ਇੱਥੇ ਮੰਨਿਆ, ਆ ਮਸਤਕ ਦੇ ਵਿੱਚ, ਵਿਸ਼ੁੱਧ ਨੂੰ ਕੰਠ ਦੇ ਵਿੱਚ ਮੰਨਿਆ, ਅਨਾਹਦ ਨੂੰ ਹਿਰਦੇ ਵਿੱਚ ਮੰਨਿਆ, ਹਿਰਦੇ ਤੋਂ ਥੱਲੇ ਮਣੀਪੁਰ ਨੂੰ ਮੰਨਿਆ, ਨਾਭੀ ਤੋਂ ਥੋੜਾ ਜਿਹਾ ਉੱਪਰ ਸਵਦਿਸ਼ਟਾਨ ਨੂੰ ਮੰਨਿਆ ਤੇ ਬਿਲਕੁਲ ਨਾਭੀ ਦੇ ਕੋਲ ਮੂਲਾਧਾਰ ਨੂੰ ਮੰਨਿਆ। ਆ ਗਿਆ ਚੱਕਰ, ਅਖੀਰਲਾ ਚੱਕਰ ਇੱਥੇ। ਇਸ ਨੂੰ ਭਗਤ ਕਬੀਰ ਨੇ ਇੰਜ ਕਿਹਾ, ਤ੍ਰਿਕੁਟੀ ਸੰਦ ਮੈਂ ਪੇਖਿਆ ਘਟ ਹੂੰ ਘਟ ਜਾਗੀ, ਐਸੀ ਬੁੱਧ ਸਮਾਚਰੀ ਘਟ ਮਾਏ ਤਿਆਗੀ। ਤ੍ਰਿਕੁਟੀ ਸੰਦ, ਆ ਮੈਂ ਤ੍ਰਿਕੁਟੀ ਨੂੰ ਵਿੰਨ ਲਿਆ, ਤ੍ਰਿਕੁਟੀ ਮੇਰੀ ਖੁੱਲ ਗਈ। ਕਬੀਰ ਨੇ ਇਹ ਬੋਲ ਬੋਲੇ। ਫਿਰ ਆਪ ਕਹਿੰਦੇ ਨੇ, ਗੰਗ ਜਮਨ ਕੇ ਅੰਤਰੇ ਸਹਿਜ ਸੁਨ ਕੇ ਘਾਟ, ਤਹਾਂ ਕਬੀਰੇ ਮਠ ਕੀਆ ਖੋਜਤ ਮੁਨੀਜਨ ਬਾਟ। ਆਗਿਆ ਚੱਕਰ ਦੀ ਗੱਲ ਭਗਤ ਕਬੀਰ ਪਏ ਕਰਦੇ ਨੇ। ਇਹ ਜਿਹੜੀ ਨਾਸਕਾ ਦੀ ਸੱਜੀ ਸੁਰ ਹੈ ਨਾ, ਇਹਨੂੰ ਈੜਾ ਕਹਿੰਦੇ ਨੇ। ਇਹ ਜਿਹੜੀ ਖੱਬੀ ਹੈ ਇਹਨੂੰ ਪਿੰਗਲਾ ਕਹਿੰਦੇ ਨੇ। ਸਿਰ ਦੇ ਚੋਂ ਉੱਪਰੋਂ ਆਉਂਦੀ ਹੈ ਔਰ ਇੱਥੇ ਦੋਹਾਂ ਨਾਲ ਉਸ ਦਾ ਮੇਲ ਹੈ, ਉਹਨੂੰ ਸੁਖਮਨਾ ਕਹਿੰਦੇ ਨੇ, ਉੱਪਰੋਂ ਜਿਹੜੀ ਆਉਂਦੀ ਹੈ। ਇਸ ਤ੍ਰਿਕੁਟੀ ਦੇ ਵਿੱਚ ਇਹਨਾਂ ਤਿੰਨਾਂ ਦੇ ਮੇਲ ਦੀ ਥਾਂ ਤੇ ਆਗਿਆ ਚੱਕਰ ਨੂੰ ਮੰਨਿਆ ਤੇ ਭਗਤ ਬੈਣੀ ਨੇ ਇਸ ਨੂੰ ਬੜੇ ਸੋਹਣੇ ਢੰਗ ਨਾਲ ਖੋਲ੍ਹਿਆ।
ਆਪ ਨੂੰ ਆਖਿਆ ਗਿਆ ਬਈ ਕੁੰਭ ਦਾ ਮੇਲਾ ਲੱਗਿਆ ਪ੍ਰਯਾਗਰਾਜ ਦੇ ਵਿੱਚ, ਤੇ ਪ੍ਰਯਾਗਰਾਜ ਦੇ ਵਿੱਚ ਕੀ ਹੈ? ਤਿੰਨ ਨਦੀਆਂ ਦਾ ਸੰਗਮ ਮੰਨਦੇ ਨੇ, ਗੰਗਾ, ਜਮਨਾ ਤੇ ਸੁਰਸਤੀ। ਸੁਰਸਤੀ ਹੈ ਕੋਈ ਨਹੀਂ, ਪ੍ਰਤੀਕ ਹੈ, ਇਸ਼ਾਰਾ ਹੈ। ਗੰਗਾ ਜਮਨਾ ਤੇ ਦਿਖਾਈ ਦਿੰਦੀਆਂ, ਦੋਵਾਂ ਦਾ ਮਿਲਾਪ ਹੈ। ਤੇ ਇਲਾਹਾਬਾਦ ਦਾ ਨਾਂ ਸੀ ਪ੍ਰਯਾਗਰਾਜ, ਔਰੰਗਜ਼ੇਬ ਨੇ ਬਦਲ ਕੇ ਇਲਾਹਾਬਾਦ ਰੱਖ ਦਿੱਤਾ ਸੀ, ਨਾਂ ਪੁਰਾਣਾ ਹੈ ਪ੍ਰਯਾਗਰਾਜ। ਤੇ ਬ੍ਰਾਹਮਣ ਕਹਿੰਦੇ ਨੇ ਉਹ ਜਿਹੜੀ ਸੁਰਸਤੀ ਹੈ ਨਾ, ਉਹ ਗੁਪਤ ਰੂਪ ਦੇ ਵਿੱਚ ਮਿਲਦੀ ਹੈ, ਸੰਗਮ ਹੈ। ਤੇ ਸੰਗਮ ਦੀ ਬੜੀ ਮਹਾਨਤਾ, ਤੇ ਸੰਗਮ ਤ੍ਰਿਬੈਣੀ ਕਹਿੰਦੇ ਨੇ, ਤਿੰਨ ਬੈਣੀਆਂ ਦਾ, ਤਿੰਨ ਦਰਿਆਵਾਂ ਦਾ ਸੰਗਮ ਹਾਂ ਕਿ ਉੱਥੇ ਦੋ ਨੇ, ਤੀਜੀ ਕੋਈ ਨਹੀਂ। ਪਰ ਤੀਜੀ ਬਾਰੇ ਕਹਿੰਦੇ ਨੇ ਜ਼ਮੀਨ ਦੇ ਅੰਦਰੋਂ ਅੰਦਰੋਂ ਗੁਪਤ ਆਉਂਦੀ ਹੈ। ਤੋ ਬੈਣੀ ਜੀ ਦੇ ਸ਼ਬਦ ਤੋਂ ਇੱਕ ਗੱਲ ਸਪਸ਼ਟ ਹੋਈ ਕਿ ਇਹ ਤ੍ਰਿਕੁਟੀ ਤ੍ਰਿਵੈਣੀ ਹੈ। ਉੱਪਰੋਂ ਜਿਹੜੀ ਸੁਖਮਨਾ ਨਾੜੀ ਆਉਂਦੀ ਹੈ ਨਾ, ਉਹ ਤੇ ਗੁਪਤ ਆਉਂਦੀ ਹੈ। ਇਹ ਦੋ ਸੁਰਾਖ ਦਿਖਾਈ ਦਿੰਦੇ ਨੇ, ਇਹਨਾਂ ਦੋਹਾਂ ਦਾ ਇੱਥੇ ਮੇਲ, ਇੱਥੇ ਉੱਪਰੋਂ ਸੁਖਮਨਾ ਆਈ। ਤੋ ਭਗਤ ਬਹਿਣੀ ਜੀ ਕਹਿੰਦੇ ਨੇ, ਈੜਾ ਪਿੰਗਲਾ ਸੁਖਮਨਾ ਤੀਨ ਬਸੇ ਇਕ ਠਾਏ। ਈੜਾ ਇਹ ਸੱਜੀ ਤੇ ਪਿੰਗਲਾ ਇਹ ਖੱਬੀ ਤੇ ਸੁਖਮਨਾ ਉੱਪਰੋਂ ਆਉਂਦੀ ਹੈ। ਕਈ ਧਿਆਨ ਸਾਧਨਾ ਸ਼ੁਰੂ ਸ਼ੁਰੂ ਦੇ ਵਿੱਚ ਵੀ ਇੰਜ ਦੱਸਦੇ ਨੇ ਬਈ ਇੱਥੇ ਧਿਆਨ ਜੋੜੋ ਤੇ ਜਪ ਕਰੋ। ਹੋ ਸਕਦਾ ਕਈਆਂ ਨੂੰ ਕੁਝ ਲਾਭ ਹੋਇਆ ਹੋਵੇ, ਪਰ ਗੁਰੂ ਘਰ ਦੀ ਮਰਿਆਦਾ ਇਹ ਹੈ ਕਿ ਧੁਨ ਉਚਾਰਨ ਕਰਕੇ ਤੇ ਉਹਨੂੰ ਸੁਣ। ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਇਹ ਤੇ ਅਖੀਰਲਾ ਥਾਂ ਹੈ, ਇਹ ਤੇ ਤ੍ਰਿਕੁਟੀ ਅਖੀਰ ਦੇ ਵਿੱਚ ਖੁੱਲੇਗੀ। ਤੋ ਬਹਿਣੀ ਕਹਿੰਦੇ ਨੇ, ਈੜਾ ਪਿੰਗਲਾ ਸੁਖਮਨਾ ਤੀਨ ਬਸੇ ਇਕ ਠਾਏ, ਬਹਿਣੀ ਤੇ ਸੰਗਮ ਪ੍ਰਯਾਗ ਮਨ ਮੱਜਨ ਕਰੇ ਤੇ ਥਾਏ। ਇਹ ਪ੍ਰਯਾਗ ਦਾ ਸੰਗਮ ਹੈ। ਮੇਰਾ ਮਨ ਰੋਜ਼ ਇੱਥੇ ਇਸ਼ਨਾਨ ਕਰਦਾ ਹੈ। ਜਨਮਾਂ ਜਨਮਾਂਤਰਾਂ ਦੇ ਪਾਪ ਮਿਟ ਗਏ, ਦੁੱਖ ਮਿਟ ਗਏ, ਪਾਵਨ ਹੋ ਗਿਆ, ਪਵਿੱਤਰ ਹੋ ਗਿਆ। ਔਰ ਕੁੰਭ ਦਾ ਮੇਲਾ ਉੱਥੇ ਤੁਹਾਡੇ ਲੱਗਦਾ ਹੈ, ਬਾਰਾਂ ਸਾਲ ਤੋਂ ਬਾਅਦ ਰੋਜ਼ ਹੀ ਲੱਗਿਆ ਹੋਇਆ ਕੁੰਭ ਦਾ ਮੇਲਾ। ਰੋਜ਼ ਪ੍ਰਯਾਗਰਾਜ ਦਾ ਇਸ਼ਨਾਨ ਕਰਦਾ। ਤੇ ਇਸ ਨੂੰ ਖੋਲਿਆ ਕਬੀਰ ਨੇ ਆਪਣੇ ਢੰਗ ਨਾਲ, ਗੰਗ ਜਮਨ ਕੇ ਅੰਤਰੇ Sehaj ਸੁਨ ਕੇ ਘਾਟ, ਤਹਾਂ ਕਬੀਰੇ ਮਠ ਕੀਆ ਖੋਜਤ ਮੁਨੀ ਜਨ ਬਾਟ। ਗੰਗ, ਗੰਗਾ ਇਹ ਸੱਜੀ ਸੁਰ, ਜਮਨਾ ਇਹ ਖੱਬੀ ਸੁਰ ਤੇ ਸੁਰਸਤੀ ਉੱਪਰੋਂ ਜਿਹੜੀ ਆ ਰਹੀ ਹੈ ਸੁਖਮਨਾ। ਗੰਗ ਜਮਨ ਕੇ ਅੰਤਰੇ ਸਹਿਜ ਸੁਨ ਕੇ ਘਾਟ। ਇਹ ਜਿੱਥੇ ਤ੍ਰਿਕੁਟੀ ਹੈ ਇੱਥੇ ਇੱਕ ਘਾਟ ਬਣਿਆ ਹੈ। ਘਾਟਾਂ ਦੇ ਨਾਮ ਨੇ ਨਦੀਆਂ ਦੇ ਕੰਢੇ ਤੇ ਜਿਹੜੇ ਉੱਥੇ ਬਣੇ ਹੁੰਦੇ ਨੇ, ਦਰਿਆਵਾਂ ਦੇ ਕੰਢੇ ਤੇ। ਸਹਿਜ ਤੇ ਸੁਨ, ਸਹਿਜ ਪਰਮ ਚਾਨਣਾ ਅਡੋਲਤਾ ਪ੍ਰਕਾਸ਼, ਸੁਨ ਦਰਅਸਲ ਸਮਾਧੀ, ਸੁਨ ਸਮਾਦ ਅਨਹਦ ਤੈ ਨਾਦ, ਕਹਿਨ ਨਾ ਜਾਈ ਅਚਰਜ ਬਿਸਮਾਦ। ਗੁਰੂ ਅਰਜਨ ਦੇਵ ਜੀ ਇਸ ਅਵਸਥਾ ਨੂੰ ਸੁਨ ਸਮਾਦ ਅਨਹਦ ਤੈ ਨਾਦ, ਕਹਿਨ ਨਾ ਜਾਈ ਅਚਰਜ ਬਿਸਮਾਦ। ਉਹ ਜੋ ਰਸ ਹੈ ਇਤਨਾ ਬਿਸਮਾਦ ਹੈ, ਅਦਭੁਤ। ਬਿਸਮਾਦ ਉਹਨੂੰ ਕਹਿੰਦੇ ਨੇ ਕਿ ਜਿਹਨੂੰ ਜ਼ਬਾਨ ਬਿਆਨ ਨਾ ਕਰ ਸਕੇ, ਜਿਹਨੂੰ ਪੂਰਨ ਤੌਰ ਤੇ ਅੱਖ ਵੇਖ ਨਾ ਸਕੇ ਤੇ ਜਿਹਨੂੰ ਪੂਰਨ ਤੌਰ ਤੇ ਅਕਲ ਸਮਝ ਨਾ ਸਕੇ, ਬਿਸਮਾਦ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜਿੱਥੇ ਕਹਿ ਦੇਣ ਅਸੀਂ ਨਹੀਂ ਕਹਿ ਸਕਦੇ, ਬਿਸਮਾਦ। ਸਮਝਾਉਣ ਵਾਲੀ ਗੱਲ ਨਹੀਂ, ਬਿਸਮਾਦ। ਕਹਿਣ ਵਾਲੀ ਗੱਲ ਨਹੀਂ, ਨਹੀਂ ਕਹਿ ਸਕਦੇ। ਕਹਿਣ ਨਾ ਜਾਈ ਅਚਰਜ ਬਿਸਮਾਦ। ਤੇ ਸਾਹਿਬਾਂ ਨੂੰ ਕਹੀਏ ਕਹਿ ਦਿਓ ਜ਼ਰਾ ਸਮਝ ਚ ਆ ਜਾਏ, ਤੋ ਆਪ ਕਹਿੰਦੇ ਨੇ ਕਿਆ ਹੋਂ ਕਥੀ ਕਥੇ ਕਥ ਦੇਖਾ ਮੈਂ ਅਕਥ ਨਾ ਕਥ ਨਾ ਜਾਏ। ਕਥਨ ਕਰ ਕਰਕੇ ਵੀ ਮੈਂ ਦੇਖ ਲਿਆ, ਉਹ ਰਸ ਨਹੀਂ ਕਥਨ ਕੀਤਾ ਜਾ ਸਕਦਾ ਜਿਹੜਾ ਹੈ। ਤੋ ਸਹਿਜ ਤੇ ਸੁਨ, ਗੰਗ ਜਮਨ ਕੇ ਅੰਤਰੇ ਸਹਿਜ ਸੁਨ ਕੇ ਘਾਟ, ਤਹਾਂ ਕਬੀਰੇ ਮਠ ਕੀਆ। ਇੱਥੇ ਕਬੀਰੇ ਦੇ ਅਰਥ ਨੇ ਪ੍ਰਮਾਤਮਾ, ਕਬੀਰ ਦੇ ਅੱਖਰੀ ਅਰਥ ਨੇ ਵੱਡਾ। ਇੱਥੇ ਉਸਨੇ ਵੱਡੇ ਨੇ ਆਪਣਾ ਮਠ ਬਣਾਇਆ ਹੈ, ਟਿਕਾਣਾ ਬਣਾਇਆ ਹੈ ਉਸ ਪ੍ਰਮਾਤਮਾ ਨੇ। ਉਹਦਾ ਇਹ ਮਰਕਜ਼ ਹੈ, ਕੇਂਦਰ ਹੈ, ਇਹ ਅਸਥਾਨ ਹੈ ਉਸਦਾ। ਕਬੀਰ ਦਾ ਅੱਖਰੀ ਅਰਥ ਹੈ ਵੱਡਾ। ਜੈਸੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਿਗਾਰ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ਬਦ ਕਬੀਰ ਰੱਬ ਨੂੰ ਕਹਿ ਰਹੇ ਨੇ। ਹੱਕਾ, ਹੱਕਾ ਮਤਲਬ ਸੱਚ। ਕਬੀਰ ਤੂੰ ਵੱਡਾ ਹੈ, ਤੂੰ ਸੱਚ ਹੈ, ਤੂੰ ਵੱਡਾ ਹੈ, ਕਰੀਮ ਤੂੰ ਬਖਸ਼ਿੰਦ ਹੈ। ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਿਗਾਰ। ਤੋ ਕਬੀਰ ਦਾ ਮਤਲਬ ਵੱਡਾ। ਤੋ ਭਗਤ ਕਬੀਰ ਕਹਿੰਦੇ ਨੇ ਉਹ ਜਿਹੜਾ ਕਬੀਰਾ ਹੈ, ਉਹ ਜਿਹੜਾ ਵੱਡਾ ਪ੍ਰਮਾਤਮਾ ਹੈ, ਉਸਨੇ ਇੱਥੇ ਮਠ ਬਣਾਇਆ ਹੈ ਆਪਣਾ, ਔਰ ਇਸ ਮਠ ਦਾ ਰਸਤਾ ਲੱਭਦੇ ਫਿਰਦੇ ਨੇ। ਕੌਣ ਖੋਜਤ ਮੁਨੀ ਜਨ ਬਾਟ, ਰਿਸ਼ੀ ਮੁਨੀ ਇਸ ਰਸਤੇ ਨੂੰ ਲੱਭਦੇ ਫਿਰਦੇ ਨੇ।
ਰਿਸ਼ੀ ਮੁਨੀ ਸਾਧਨਾ ਕਰਕੇ ਇੱਥੇ ਪਹੁੰਚਣਾ ਚਾਹੁੰਦੇ ਨੇ, ਤੇ ਜਿੱਥੇ ਸਾਧਨਾ ਕਰਕੇ ਰਿਸ਼ੀ ਤੇ ਮੁਨੀ ਖੋਜਦੇ ਪਏ ਨੇ, ਕਬੀਰ ਕਹਿੰਦੇ ਨੇ ਸਾਨੂੰ ਇਹ ਅਸਥਾਨ ਪ੍ਰਾਪਤ ਹੋ ਗਿਆ, ਵੇਖ ਲਿਆ ਉਸ ਇਸ ਮੱਠ ਦੇ ਵਿੱਚ। ਇੱਥੇ ਹੀ ਆ ਕੇ ਕਬੀਰ ਬੋਲਿਆ, ਦੋਏ ਦੋਏ ਲੋਚਨ ਪੇਖਾ, ਹਉ ਹਰ ਬਿਨ ਅਵਰ ਨਾ ਦੇਖਾ। ਪਹਿਲੇ ਤੇ ਸੁਣਿਆ ਸੀ, ਹੁਣ ਵੇਖ ਲਿਆ। ਇਸ ਅਵਸਥਾ ਤੇ ਪਹੁੰਚ ਕੇ ਭਗਤ ਕਹਿ ਉੱਠਦਾ ਹੈ, ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ। ਤਸ਼ਬੀਹ ਕਿਸੇ ਨਾਲ ਨਹੀਂ ਦਿੱਤੀ ਜਾ ਸਕਦੀ, ਸੂਰਜ ਵਰਗਾ ਹੈ, ਚੰਦਰਮਾ ਵਰਗਾ, ਕੁਝ ਵੀ ਨਹੀਂ। ਇਹ ਸਾਰੀਆਂ ਚੀਜ਼ਾਂ ਫਿਜ਼ੂਲ ਨੇ।